ਖੇਤਾਂ ਦੇ ਵਿੱਚ ਵਰਤੀ ਜਾਣ ਵਾਲੀ ਯੂਰੀਆ ਖਾਦ ਜਿਸ ਨੂੰ ਕਿ ਹਰਿਆਣਾ ਤੋਂ ਲਿਆ ਕੇ ਫਗਵਾੜਾ ਦੇ ਪਿੰਡ ਖਾਟੀ ਚ ਇੱਕ ਬੰਦ ਪਈ ਫੈਕਟਰੀ ਚ ਗੈਰ ਕਾਨੂੰਨੀ ਤਰੀਕੇ ਨਾਲ ਵਰਤੀ ਜਾ ਰਹੀ ਸੀ ਜਿੱਦ ਤੱਕ ਇਹ ਪਰਦਾ ਫਾਸ਼ ਹੋਇਆ ਦੱਸਦੇ ਕਿ ਖੇਤੀਬਾੜੀ ਅਕਸਰ ਤੇ GST ਟੀਮ ਦੇ ਵੱਲੋਂ ਬੰਦ ਪਈ ਫੈਕਟਰੀ 'ਚ ਛਾਪੇ ਮਾਰੀ ਕੀਤੀ ਜਾਂਦੀ ਹੈ ਤਾਂ ਇਸ ਦੌਰਾਨ ਮੌਕੇ ਤੋਂ 95 ਬੋਰੀਆਂ ਯੂਰੀਆ ਖਾਦ ਬਰਾਮਦ ਹੁੰਦੀ ਹੈ ਮੀਡੀਆ ਨਾਲ ਗੱਲ ਕਰਦੇ ਹੋਏ ਖੇਤੀਬਾੜੀ ਅਫਸਰ ਪਰਮਜੀਤ ਸਿੰਘ ਵੱਲੋਂ ਦੱਸਿਆ ਜਾਂਦਾ ਹੈ ਕਿ ਬੰਦਪਈ ਫੈਕਟਰੀ 'ਚ ਪਿਛਲੇ ਕਾਫੀ ਸਮੇਂ ਤੋਂ ਇੱਕ ਕੰਮ ਚੱਲ ਰਿਹਾ ਸੀ ਜਿੱਥੇ ਕਿ ਫੈਕਟਰੀ ਦੇ ਵਿੱਚ ਬਿਜਲੀ ਦਾ ਕਨੈਕਸ਼ਨ ਵੀ ਕੱਟਿਆ ਹੋਇਆ ਹੈ ਦਿਨ ਵੇਲੇ ਫੈਕਟਰੀ ਬੰਦ ਰਹਿੰਦੀ ਸੀ ਜਦਕਿ ਰਾਤ ਨੂੰ ਇੱਥੇ ਗੈਰ ਕਾਨੂੰਨੀ ਤਰੀਕੇ ਨਾਲ ਜੋ ਪ੍ਰੋਡਕਟਸ ਦੀ ਉਹਨਾਂ ਦੇ ਵਿੱਚ ਖੇਤਾਂ ਵਾਲੀ ਜੋ ਖੇਤੀ ਹੋ ਖੇਤੀਬਾੜੀ ਦੇ ਲਈ ਖਾਦ ਯੂਜ਼ ਹੁੰਦੀ ਹੈ ਇਸਤੇਮਾਲ ਹੁੰਦੀ ਹੈ ਇਸ ਦਾ ਇਸਤੇਮਾਲ ਕਰਕੇ ਪ੍ਰੋਡਕਟਸ ਬਣਾਏ ਜਾ ਰਹੇ ਸੀ ਜੋ ਕਿ ਸਰਾਸਰ ਗਲਤ ਹੈ ਜਿੱਥੇ ਕਿ ਖੇਤੀਬਾੜੀ ਅਫਸਰ ਨੇ ਦੱਸਿਆ ਕਿ ਪੰਜਾਬ ਦੇ ਕਿਸਾਨਾਂ ਨੂੰ ਘੱਟ ਰੇਟ ਤੇ ਖਾਦ ਮਿਲਦੀ ਹੈ ਪਰ ਇਹ ਲੋਕ ਸਸਤੀ ਖਾਦ ਲਿਆ ਕੇ ਪ੍ਰੋਡਕਟ تیار ਕਰਦੇ ਨੇ ਜਿਸ ਨਾਲ ਕਿਸਾਨਾਂ ਨੂੰ ਯੂਰੀਆ ਖਾਦ ਚੋਂ ਭਾਰੀ ਕਿੱਲਤ ਵੀ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਖਾਦ ਜੁੜੀ ਹੈ ਜ਼ਿਆਦਾ ਤੇ ਇਧਰ ਆ ਰਹੀ ਹੈ ਜਿਸ ਦੇ ਕਾਰਨ ਕਿਸਾਨ ਜੋ ਨੇ ਯੂਰੀਆ ਖਾਦ ਪੂਰੀ ਨਹੀਂ ਕਰ ਪਾਉਂਦੇ ਖਰੀਦ ਨਹੀਂ ਪਾਉਂਦੇ ਪਰ ਹੁਣ ਖੇਤੀਬਾੜੀ ਵਿਭਾਗ ਦੇ ਵੱਲੋਂ ਤੁਰੰਤ ਐਕਸ਼ਨ ਲਿਆ ਗਿਆ ਜਿੱਤੇ ਕਿ ਫੈਕਟਰੀ ਨੂੰ ਸੀਲ ਕੀਤਾ ਗਿਆ ਹੈ ਤੇ ਮਾਲਕ ਦੇ ਖਿਲਾਫ ਬੰਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਮੈਂ ਪਰਮਜੀਤ ਸਿੰਘ ਖੇਤੀਬਾੜੀ ਅਫਸਰ ਫਗਵਾੜਾ ਤੇ ਅੱਜ ਜਿਹੜਾ ਹੈਗਾ ਆ ਇੱਥੇ ਖਾਟੀਪਿੰਡ ਦੇ ਵਿੱਚ ਫੈਕਟਰੀ ਇਹ ਜੇ ਕੋਈ ਰੈਸਨ ਵਗੈਰਾ ਬਣਾ ਰਹੀ ਹੈ ਜਿਹੜੀ ਕਿ ਅ ਇਹ ਫੈਵੀਕੋਲ ਵਗੈਰਾ ਤੇ ਇੰਡਸਟਰੀ ਦੇ ਵਿੱਚ ਮੈਡੀਕਲ ਇੰਡਸਟਰੀ ਦੇ ਵਿੱਚ ਵੀ ਇਹ ਜਿਹੜਾ ਰੈਸਨ ਯੂਜ਼ ਹੁੰਦਾ ਆ ਉਹਦੇ ਵਿੱਚ ਇਹਨਾਂ ਨੇ ਜਿਹੜਾ ਯੂਰੀਆ ਆ ਉਹ ਕਮਰਸ਼ੀਅਲ ਯੂਜ਼ ਕਰਨਾ ਹੁੰਦਾ ਹੈ ਲੇਕਿਨ ਇਹ ਜਿਹੜਾ ਯੂਰੀਆ ਆ ਇਹ ਐਗਰੀਕਲਚਰ ਗ੍ਰੇਡ ਵਾਲਾ ਯੂਰੀਆ ਜਿਹੜਾ ਉਹ ਵਰਤ ਰਹੇ ਸੀਗੇ ਜੋ ਕਿ ਇਲੀਗਲ ਆ ਉਹ ਸਿਰਫ ਖੇਤੀਬਾੜੀ ਲਈ ਆ ਆਪਾਂ ਵਰਤ ਸਕਦੇ ਆ ਤੇ ਉਹਦੀਆਂ ਜਿਹੜੀਆਂ ਹੈਗੀਆਂ ਉਹ ਇੱਥੇ 95 ਬੋਰੀਆਂ ਜਿਹੜੀਆਂ ਹੈਗੀਆਂ ਉਹ ਭਰੀਆਂ ਮਿਲੀਆਂ ਹਨ ਤੇ ਬਾਕੀ ਜਿਹੜੀਆਂ ਹੈਗੀਆਂ 135 ਦੇ ਕਰੀਬ ਜਿਹੜੀਆਂ ਹੈਗੀਆਂ ਖਾਲੀ ਬੋਰੀਆਂ ਜਿਹੜੀਆਂ ਹੈਗੀਆਂ ਉਹ ਮਿਲੀਆਂ ਹਨ ਜੋ ਕਿ ਸੀਲ ਕਰ ਦਿੱਤੀਆਂ ਗਈਆਂ ਹਨ ਇਹ ਜਿਹੜਾ ਹੈਗਾ ਆ ਆਮ ਰਸਤਾ ਹੈਗਾ ਆ ਤੇ ਇਹਦੇ ਤੇ ਅਕਸਰ ਸਾਡੇ ਵੀ ਜਿਹੜਾ ਹੈਗਾ ਆ ਮੁਲਾਜ਼ਮ ਨਿਕਲਦੇ ਆ ਹੋਰ ਵੀ ਲੋਕ ਨਿਕਲਦੇ ਆ ਲੇਕਿਨ ਇਹ ਜਿਹੜੀ ਹੈਗੀ ਸੀਲ ਸੀਗੀ ਫੈਕਟਰੀ ਜਿਹੜੀ ਹੈ ਬੰਦ ਪਈ ਹੁੰਦੀ ਸੀਗੀ ਇੱਕ ਪਤੇ ਰਾਤ ਭਰਾਤੇ ਜਿਹੜਾ ਹੈਗਾ ਕਿਤੇ ਇਹਨਾਂ ਵੱਲੋਂ ਚਲਾਇਆ ਜਾਂਦਾ ਸੀ ਕਿਤੇ ਹਫਤੇ 'ਚ ਇੱਕ ਦਿਨ ਜਾਂ ਦੋ ਦਿਨ ਇਸ ਤਰ੍ਹਾਂ ਦਾ ਕੋਈ ਜੋ ਇਹਨਾਂ ਨੇ ਦੱਸਣ ਤੇ ਆਇਆ ਆਸ-ਪਾਸੇ ਤੋਂ ਕਿ ਇਹ ਚਲਾਇਆ ਜਾ ਰਿਆ ਸੀਗਾ ਫੈਕਟਰੀ ਮਾਲਕ ਕੌਣ ਹੈ ਜੀ ਸਰ ਫੈਕਟਰੀ ਇਹ ਮਾਲਕ ਜਿਹੜਾ ਹੈਗਾ ਆ ਇਹਦਾ ਜਿਹੜਾ ਉਹ ਹਰਿਆਣੇ ਨੂੰ ਬਿਲੋਂਗ ਕਰਦਾ ਹੈਗਾ ਤੇ GST ਟੀਮ ਜਿਹੜੀ ਹੈਗੀ ਆ ਇੰਟੈਲੀਜੈਂਸ ਵਿੰਗ ਦੀ ਲੁਧਿਆਣੇ ਤੋਂ ਵੀ ਆਈ ਹੋਈ ਹੈ ਜੋ ਕਿ ਇਹਨਾਂ ਦੇ ਜਿਹੜਾ ਪ੍ਰੋਡਕਟ ਅੱਗੇ ਬਣ ਕੇ ਜਾਂਦਾ ਹੈ ਰੀਜ਼ਨ ਵਗੈਰਾ ਉਹ ਕਿੱਥੋਂ ਇਹਨਾਂ ਨੇ ਖਰੀਦੇ ਨੇ ਤੇ ਕਿੱਥੇ ਅੱਗੇ ਜਾਂਦਾ ਹੈਗਾ ਉਹਨਾਂ ਬਾਰੇ ਜਿਹੜਾ ਹੈਗਾ ਆ ਇਹ ਇੱਥੇ ਕਾਰਵਾਈ ਚੱਲ ਰਹੀ ਹੈ ਹਜੇ ਤੇ ਜਿਹੜੀ ਖੇਤੀਬਾੜੀ ਵਿਭਾਗਮ ਦੀ ਸੀਲ ਵਗੈਰਾ ਅਸੀਂ ਉਹ ਜਿਹੜਾ ਜੂਰੀ ਹੈਗਾ ਕਰਕੇ ਤੇ ਐਫ ਆਈ ਆਰ ਜਿਹੜੀ ਹੈਗੀ ਆ ਉਹ ਐਸ ਐਚਓ সদর ਸਰਦਾਰ ਕਿਰਪਾਲ ਸਿੰਘ ਜੀ ਉਹਨਾਂ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ ਹੈ ਅਗਲੀ ਕਾਰਵਾਈ ਜਿਹੜੀ ਮੌਕੇ ਤੇ ਕੋ ਅੰਦਰ ਤੁਹਾਨੂੰ ਮਿਲਿਆ ਫੈਕਟਰੀ ਦਾ ਮੈਨੇਜਰ ਜਾਂ ਕੋਈ ਹੋਰ ਕੁਝ ਅੰਦਰ ਉਹਨਾਂ ਦਾ ਸਟਾਫ ਹੈ ਲੇਕਿਨ ਜਿਹੜਾ ਹੈਗਾ ਆ ਉਹਨਾਂ ਦੇ ਹਲਕ ਦੇ ਤੌਰ ਤੇ ਅੰਦਰ ਉਹ ਬੈਠੇ ਹੋਏ ਨੇ ਉਹ ਜੀਐਸਟੀ ਨਾਲ ਜਿਹੜਾ ਹੈਗਾ ਸੰਬੰਧਿਤ ਉਹ ਚੱਲ ਰਿਹਾ ਬਈ ਹੁਣ ਤੱਕ ਇਹ ਸਾਹਮਣੇ ਆਇਆ ਹੀ ਨਹੀਂ ਕਾਫੀ ਟਾਈਮ ਤੋਂ ਬਈ ਹੁਣ ਤੱਕ ਮਾਲਕ ਦਾ ਨਾਮ ਵਗੈਰਾ ਔਰ ਕੀ ਆ ਸਾਹਮਣੇ ਆਇਆ ਨਹੀਂ ਮਾਲਕ ਦਾ ਜਿਹੜਾ ਹੈਗਾ ਨਾਮ ਸਾਨੂੰ ਜਿਹੜਾ ਹੈਗਾ ਜੋ ਫਰਮ ਦਾ ਹੀ ਆਇਆ ਹੈਗਾ ਮਾਲਕ ਦਾ ਨਾਮ ਇੱਥੇ ਦਾ ਜਿਹੜਾ ਹੈਗਾ ਲੋਕਲ ਹੈਗਾ ਸ਼੍ਰੀ ਸੱਤੇਮ ਇੰਡਸਟਰੀ ਜਿਹੜੀ ਹੈ ਉਹ ਜਿਹੜੀ ਹੈ ਇਹ ਕਿੰਨੇ ਕ ਟਾਈਮ ਤੋਂ ਬੰਦ ਸਹੀ ਹੈ ਸੱਤੇਮ ਤਾਂ ਇਹ ਕੰਮ ਚੱਲਦਾ ਜੋ ਕਿੰਨੇ ਸਮੇਂ ਤੋਂ ਇੱਕੀ ਬੰਦ ਲੱਗਦੀ ਸੀ ਇਹ ਇਹ ਕਾਫੀ ਸਮੇਂ ਤੋਂ ਜਿਹੜੀ ਫੈਕਟਰੀ ਬੰਦ ਲੱਗਦੀ ਸੀਗੀ ਤੁਸੀਂ ਵੀ ਦੇਖ ਲਓ ਕਿ ਹਾਲ ਤੱਕ ਦੀ ਬੰਦ ਆਲੀ ਸੀਗੀ ਕਨੈਕਸ਼ਨ ਇਹ ਤਾਂ ਕਟਿਆ ਹੋਇਆ ਹੈ ਬਿਜਲੀ ਵੱਲੋਂ ਵੀ ਤੇ ਜਨਰੇਟਰ ਤੇ ਚਲਾ ਕੇ ਜਿਹੜਾ ਹੈਗਾ ਇਹ ਰਾਤ ਬਰਾਤੇ ਕੰਮ ਕਿਤੇ ਕਰਦੇ ਸੀ ਕਾਫੀ ਟਾਈਮ ਹੋ ਗਿਆ ਆਸਪਾਤ ਸਭ ਤੁਸੀਂ ਅੰਦਰ ਵਧਿਆ ਹੁਣ ਟਾਈਮ ਕਿੰਨੇ ਕ ਲੇਬਰ ਹੈ ਔਰ ਕਿੰਨਾ ਕ ਲੱਗਦਾ ਤੁਹਾਨੂੰ ਵੀ ਕੰਮ ਲੇਬਰ ਇਹਨਾਂ ਦੇ 4 ਤੋਂ 5 ਜਿਹੜੇ ਹੈ ਲੇਬਰ ਵਾਲੇ ਬੰਦੇ ਹੈਗੇ ਆ ਤੇ ਆਸ-ਪਾਸੋਂ ਵੀ ਜਿਹੜਾ ਹੈਗਾ ਟਾਈਮ ਟੂ ਟਾਈਮ ਬਲਾ ਕੇ ਇਹ ਆਪਣਾ ਕੰਮ ਜਿਹੜਾ ਰਾਤ ਬਰਾਤੇ ਸਰ ਰੇਡ ਦੌਰਾਨ ਰੇਡ ਦੌਰਾਨ ਕੰਮ ਚੱਲਦਾ ਮਿਲਿਆ ਸੀ ਜਾਂ ਕਿੱਦਾਂ ਬੰਦ ਸੀ ਇਹ ਰੇਡ ਦੌਰਾਨ ਜਿਹੜਾ ਹੈਗਾ ਜੀਐਸਟੀ ਦੀ ਰੇਡ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਅ ਕ੍ਰੀਬ 1:00 2:00 ਵਜੇ ਦੇ ਜਿਹੜਾ ਰੇਡ ਵੱਜੀ ਆ ਤੇ ਉਦੋਂ ਜਿਹੜਾ ਹੈਗਾ ਇਹਨਾਂ ਦੇ ਕੰਮ ਚੱਲਦਾ ਪਿਆ ਆ ਈਆ ਵਗੈਰਾ ਲੈ ਕੇ ਜਾਂਦੇ ਕਿਸ ਕੰਮ ਨੂੰ ਕਹਿ ਕੇ ਲੈ ਜਾਂਦੇ ਆ ਸਾਹਮਣੇ ਆਇਆ ਕੁਝ ਵੀ ਇਹ ਆਜੇ ਨਹੀਂ ਸਮਝਣੇ ਆ ਸਾਹਮਣੇ ਨਹੀਂ ਆਇਆ ਜਦੋਂ ਐਫਆਰਆਈ ਹੋਊਗੀ ਅੱਗੇ ਇਨਕੁਆਰੀ ਹੋਊਗੀ ਉਸ ਤੋਂ ਜਿਹੜਾ ਕਿੱਥੋਂ ਲੈ ਕੇ ਜਾਂਦੇ ਜੁਰੀਆ ਇਹ ਪਤਾ ਲੱਗਾ ਇਹ ਵੀ ਨਹੀਂ ਪਤਾ ਲੱਗਾ ਹਜੇ ਵੀ ਕਿੱਥੋਂ ਆਇਆ ਹੈਗਾ ਜੁਰੀਆ ਜਿਹੜੀ ਗ ਇਹ ਅੰਦਰ ਹੀ ਆ ਟਰੱਕ ਖੜਾ ਹੈਗਾ ਇਹੀ ਲੈ ਕੇ ਆਏ ਨੇ ਇਹ ਵੀ ਕਿਤੇ ਦੂਰ ਬਰਤੋਂ ਲੈ ਕੇ ਆਏ ਲੋਕਲ ਕਿਤੇ ਲੈ ਆਇਆ ਹੈਗਾ ਇਹ ਸਰ ਫੈਵੀਕੋਲ ਫੈਵੀਕੋਲ ਦੇ ਕੰਮ 'ਚ ਜਿਹੜਾ ਤੁਸੀਂ ਕਹਿੰਦੇ ਕਮਰਸ਼ੀਅਲ ਯੂਰੀਆ ਇਹ ਐਗਰੀਕਲਚਰ ਦਾ ਵਰਤਦੇ ਸਰ ਕੀ ਹੈਗਾ ਡਿਫਰੈਂਸ ਇਹਨਾਂ ਦਾ ਕੀ ਨੁਕਸਾਨ ਹੈ ਇਹਦਾ ਕੋਈ ਇਹਦਾ ਨੁਕਸਾਨ ਕੀ ਨਹੀਂ ਉਹ ਸਬਸਾਈਡ ਹੁੰਦਾ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਨੂੰ ਯੂਰੀਆ ਦਿੱਤਾ ਜਾਂਦਾ ਉਹ ਬਹੁਤ ਹੀ ਘੱਟ ਰੇਟ ਦੇ ਦਿੱਤਾ ਜਾਂਦਾ ਜਿਹੜਾ ਕਮਰਸ਼ੀਅਲ ਆ ਉਹ ਜਿਹੜਾ ਹੈਗਾ ਆ ਉਹ ਬਹੁਤ ਵੱਧ ਰੇਟ ਤੇ ਘੱਟ ਰੇਟ ਤੇ ਲਿਆ ਕੇ ਇੱਥੇ ਇਹ ਚੀਜ਼ ਦਾ ਫਾਇਦਾ ਲੈ ਰਹੇ ਸਨ ਆ ਇਸ ਗੱਲ ਦਾ ਜਿਹੜਾ ਹੈਗਾ ਆ ਇਸੇ ਕਰਕੇ ਜਿਹ ਇਹਨੂੰ ਨਾ ਜਿਹੜਾ ਇਲੀਗਲ ਮੰਨਿਆ ਜਾਂਦਾ ਹੁਣ ਇਹਨੂੰ ਅਸੀਂ ਇੱਕ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਤਹਿਤ ਜਿਹੜਾ ਹੈਗਾ ਤੇ ਕਾਰਵਾਈ ਹੋ ਥਾਣਾ ਸਦਰ ਪਰਚਾ ਕਰਵਾ ਰਹੇ ਆ ਮਤਲਬ ਬਾਈ ਨੇਮ ਫੈਕਟਰੀ ਦੇ ਮਾਲਕਾਂ ਤੇ ਇਹ ਕਰਵਾ ਰਹੇ ਆ ਇਹਨਾਂ ਦਾ ਜਿਹੜਾ ਫੈਕਟਰੀ ਤੇ ਕੀਤਾ ਜਾ ਰਿਹਾ ਹੈ ਮਾਲਕ ਦੇ ਵਿੱਚ ਜਿਹੜਾ ਹੈਗਾ ਆ ਉਹ ਜਿਹੜੇ ਸਾਹਮਣੇ ਆਏ ਨੇ ਉਹਨਾਂ ਦਾ ਨਾਮ ਦੱਜ ਕੀਤਾ ਗਿਆ ਹੈ ਤੇ ਕਾਪੀ ਅੱਗੇ ਦੇ ਦਿੱਤੀ ਹੈਗੀ ਮੈਂ ਖੇਤੀਬਾੜੀ ਅਫਸਰ ਫੋਰਡ